ਇਸ ਦੇਸ਼ ਦੇ ਵਿੱਚ ਰਹਿੰਦਿਆਂ ਹੋਇਆਂ ਜੇਕਰ ਤੁਸੀਂ ਸੌ ਦੋ ਸੌ ਰੁਪਏ ਦੀ ਚੋਰੀ ਕਰਦੇ ਹੋ ਤਾਂ ਯਕੀਨਨ ਕਾਨੂੰਨ ਦੇ ਮੁਤਾਬਕ ਤੁਹਾਨੂੰ ਬਣਦੀ ਹੈ ਜਿਹੜੀ ਉਹ ਸਜ਼ਾ ਦਿੱਤੀ ਜਾ ਸਕਦੀ ਹੈ। ਪਰ ਜੇਕਰ ਤੁਸੀਂ ਤਕੜੀ ਜਿਹੀ ਭ੍ਰਸ਼ਟ ਜਿਹੀ ਪਾਰਟੀ ਦੇ ਨੇਤਾ ਹੋ, ਲੀਡਰ ਹੋ, ਤਾਂ ਤੁਸੀਂ ਆਪਦੇ ਤਰੀਕੇ ਦੇ ਨਾਲ ਅਜਿਹੇ ਕਾਨੂੰਨ ਘੜ ਸਕਦੇ ਹੋ ਕਿ ਤੁਸੀਂ ਉਹਨਾਂ ਕਾਨੂੰਨਾਂ ਦੇ ਮੁਤਾਬਕ ਚੋਰੀ ਵੀ ਕਰੋੜਾਂ ਰੁਪਈਆਂ ਦੀ ਕਰ ਲਓ ਤੇ ਤੁਹਾਡੇ ਉੱਤੇ ਆ ਜਿਹੜਾ ਕੋਈ ਇਲਜ਼ਾਮ ਨਾ ਆਵੇ ਤੇ ਤੁਹਾਡੀ ਜੇਬ ਦੇ ਵਿੱਚ ਪੈਸਾ ਵੀ ਪੈ ਜੇ। ਅਜਿਹੇ ਤਰੀਕੇ ਦੇ ਨਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਲੈਕਟੋਰਲ ਬੌਂਡ ਆਇਆ। ਇੱਕ ਤਰ੍ਹਾਂ ਦੀ ਕਾਨੂੰਨੀ ਚੋਰੀ ਸੀਗੀ, ਪਰ ਇਸ ਦੇ ਤਹਿਤ ਆ ਜਿਹੜਾ ਕੋਈ ਵੀ ਮੁਕੱਦਮਾ ਨਹੀਂ ਦਾਇਰ ਹੋਇਆਗਾ ਤੇ ਇਸ ਨੂੰ ਆ ਜਿਹੜਾ ਕਾਨੂੰਨੀ ਚੋਰੀ ਦਾ ਨਾਂ ਵੀ ਹੈ ਜਿਹੜਾ ਅਸੀਂ ਉਹ ਦੇ ਸਕਦੇ ਹੈਗੇ ਆ। ਪਿਛਲੇ ਸਮੇਂ ਦੇ ਦੌਰਾਨ ਖਬਰਾਂ ਦੇ ਵਿੱਚ ਆ ਜਿਹੜਾ ਉਹ ਇਲੈਕਟੋਰਲ ਬੌਂਡ ਦਾ ਕਾਫੀ ਰੌਲਾ ਪਿਆ, ਕਿਉਂਕਿ ਸੁਪਰੀਮ ਕੋਰਟ ਨੇ ਕਾਫੀ ਵਾਰੀ ਇਹ ਹਦਾਇਤ ਜਾਰੀ ਕੀਤੀ ਸੀ ਕਿ ਜੋ ਇਲੈਕਟੋਰਲ ਬੌਂਡ ਹੈਗੇ ਆ ਉਹਨਾਂ ਦੀ ਜਾਣਕਾਰੀ ਆ ਜਿਹੜੀ ਉਹ ਜਨਤਕ ਕਰਨੀ ਚਾਹੀਦੀ ਹੈ। ਭਾਵੇਂ ਐਸ ਬੀ I ਨੇ ਲੰਬਾ ਸਮਾਂ ਜਿਹੜਾ ਇਸ ਸੰਬੰਧੀ ਆ ਜਿਹੜਾ ਰੇੜਕਾ ਪਾਈ ਰੱਖਿਆ ਤੇ ਪਟੀਸ਼ਨ ਵੀ ਦਾਇਰ ਕੀਤੀ ਸੀਗੀ ਕਿ ਅਸੀਂ ਆ ਜਿਹੜਾ ਤੀਹ ਜੂਨ ਤੀਕ ਆ ਜਿਹੜੀ ਉਹ ਜਾਣਕਾਰੀ ਆ ਜਿਹੜੀ ਉਹ ਜਨਤਕ ਨਹੀਂ ਕਰ ਸਕਦੇਗੇ, ਸਾਡੀਆਂ ਕੁਛ ਕੁ ਦਿੱਕਤਾਂ। ਪਰ ਸੁਪਰੀਮ ਕੋਰਟ ਦੀਆਂ ਸਖਤ ਹਦਾਇਤਾਂ ਦੇ ਉੱਤੇ ਜਿਹੜਾ ਮਾਰਚ ਮਹੀਨੇ ਦੇ ਵਿੱਚ ਹੀ ਆ ਜਿਹੜਾ ਉਹਨਾਂ ਨੂੰ ਉਹ ਸਾਰੀ ਦੀ ਸਾਰੀ ਜਾਣਕਾਰੀ ਆ ਜਿਹੜੀ ਉਹ ਜਨਤਕ ਕਰਨੀ ਪਈ। ਤੇ ਜਦੋਂ ਹੀ ਇਹ ਜਾਣਕਾਰੀ ਜਨਤਕ ਹੋਈ ਤਾਂ ਬਹੁਤ ਸਾਰੇ ਅਜਿਹੇ ਖੁਲਾਸੇ ਆ ਜਿਹੜੇ ਉਹ ਸਾਹਮਣੇ ਆਏ ਹੈਗੇ, ਬਹੁਤ ਸਾਰੀਆਂ ਰਿਪੋਰਟਾਂ ਜਿਹੜੀਆਂ ਸਾਨੂੰ ਦੇਖਣ ਨੂੰ ਮਿਲੀਆਂ ਹੈਗੀਆਂ। ਤੇ ਅਜਿਹੀਆਂ ਹੀ ਰਿਪੋਰਟਾਂ ਦੇ ਆਧਾਰ ਦੇ ਉੱਤੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਤੇ ਬਾਕੀ ਹੁਣ ਇਹ ਵੀ ਹੈਗਾ ਕਿ ਤੁਹਾਡੇ ਦਿਮਾਗ ਦੇ ਵਿੱਚ ਇਹ ਵੀ ਸਵਾਲ ਆ ਰਿਹਾ ਹੋਣਾ ਕਿ ਇਲੈਕਟੋਰਲ ਬੌਂਡ ਆਖਰ ਦੇ ਵਿੱਚ ਹੁੰਦਾ ਕੀ ਆ। ਤਾਂ ਇਸ ਨੂੰ ਜਾਣਨ ਦੇ ਲਈ ਸਭ ਤੋਂ ਪਹਿਲਾਂ ਜਿਹੜਾ ਦਾ ਕੁਇੰਟ ਦੀ ਪੂਨਮ ਅਗਰਵਾਲ, ਜੋ ਕਿ ਜਰਨਲਿਸਟ ਆ, ਉਹਨਾਂ ਨੇ ਦੋ ਇਲੈਕਟੋਰਲ ਬੌਂਡ ਖਰੀਦੇ ਤੇ ਉਹਨਾਂ ਦਾ ਇਸ ਦੇ ਵਿੱਚ ਦਿਲਚਸਪੀ ਸੀਗੀ ਕਿ ਇਲੈਕਟੋਰਲ ਬੌਂਡ ਆ ਜਿਹੜੇ ਉਹ ਹੁੰਦੇ ਕੀ ਆ। ਤਾਂ ਤੁਹਾਨੂੰ ਦੱਸ ਦਈਏ ਕਿ ਸੌਖੇ ਸ਼ਬਦਾਂ ਦੇ ਵਿੱਚ ਕਿ ਇਲੈਕਟੋਰਲ ਬੌਂਡ ਇੱਕ ਤਰ੍ਹਾਂ ਦਾ ਕੂਪਨ ਹੁੰਦਾ ਜੋ ਐਸ ਬੀ I ਦਿੰਦੀ ਆ, ਜਿਸ ਨੂੰ ਕੋਈ ਵੀ ਵਿਅਕਤੀ ਜਾਂ ਕੋਈ ਕੰਪਨੀ ਖਰੀਦ ਕੇ ਆ ਜਿਹੜੀ ਉਹ ਕਿਸੇ ਵੀ ਪਾਰਟੀ ਨੂੰ ਚੰਦੇ ਦੇ ਰੂਪ ਦੇ ਵਿੱਚ ਆ ਉਹ ਦੇ ਸਕਦੀ ਹੈਗੀ ਹੈ। ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਸਕੀਮ ਆ ਜਿਹੜੀ ਉਹ ਆਈ ਸੀਗੀ, ਪਰ ਬਾਅਦ ਦੇ ਵਿੱਚ ਆ ਜਿਹੜਾ ਇਸ ਸਕੀਮ ਨੂੰ ਲੈ ਕੇ ਆ ਜਿਹੜਾ ਉਹ ਕਾਫੀ ਰੌਲਾ ਪਿਆ, ਕਿਉਂਕਿ ਸਭ ਤੋਂ ਪਹਿਲਾਂ ਪੂਨਮ ਅਗਰਵਾਲ ਨੇ ਇਸ ਚੀਜ਼ ਦੀ ਜਾਣਕਾਰੀ ਹੈ ਜਿਹੜੀ ਉਹ ਜਨਤਕ ਕੀਤੀ ਸੀਗੀ, ਕਿਉਂਕਿ ਜਦੋਂ ਇਸ ਨੂੰ ਲੈ ਕੇ ਆਂਦਾ ਗਿਆ ਇਲੈਕਟੋਰਲ ਬੌਂਡ ਨੂੰ ਤਾਂ ਉਦੋਂ ਇਹ ਕਿਹਾ ਗਿਆ ਸੀਗਾ ਕਿ ਇਲੈਕਟੋਰਲ ਬੌਂਡ ਆ ਜਿਹੜਾ ਕਿਹਨੇ ਖਰੀਦਿਆ ਤੇ ਕਿਹਨੂੰ ਦਿੱਤਾ ਹੈਗਾ, ਇਸ ਦੀ ਜਾਣਕਾਰੀ ਹੈ ਜਿਹੜੀ ਉਹ ਪਤਾ ਨਹੀਂ ਲੱਗਣੀਗੀ ਕਿ ਕਿਹੜੀ ਕੰਪਨੀ ਨੇ ਕਿੰਨਾ ਇਲੈਕਟੋਰਲ ਬੌਂਡ ਖਰੀਦੇ ਹੈਗੇ ਆ ਤੇ ਕਿਹੜੀ ਪਾਰਟੀ ਨੂੰ ਆ ਜਿਹੜਾ ਉਹ ਚੰਦਾ ਦਿੱਤਾ ਹੈਗਾ। ਪਰ ਬਾਅਦ ਦੇ ਵਿੱਚ ਜਦੋਂ ਪੂਨਮ ਅਗਰਵਾਲ ਨੇ ਫੋਰੈਂਸਿਕ ਜਾਂਚ ਦੇ ਲਈ ਦੋ ਇਲੈਕਟੋਰਲ ਬੌਂਡ ਖਰੀਦ ਕੇ ਭੇਜੇ, ਤਾਂ ਉਸ ਦੇ ਵਿੱਚ ਇਸ ਗੱਲ ਦਾ ਖੁਲਾਸਾ ਹੋਇਆ ਕਿ ਉਹ ਇਲੈਕਟੋਰਲ ਬੌਂਡ ਦੇ ਵਿੱਚ ਇੱਕ ਵਿਸ਼ੇਸ਼ ਤਰ੍ਹਾਂ ਦਾ ਯੂਨੀਕ ਐਲਫਾ ਨਿਊਮੈਰਿਕ ਨੰਬਰ ਸੀਗਾ, ਜਿਹੜਾ ਕਿ ਵਿਸ਼ੇਸ਼ ਤਰ੍ਹਾਂ ਦੀ ਲਾਈਟ ਦੇ ਵਿੱਚ ਆਉਣ ਤੋਂ ਬਾਅਦ ਹੀ ਆ ਜਿਹੜਾ ਉਸ ਦਾ ਪਤਾ ਲੱਗਦਾ ਸੀਗਾ। ਤਾਂ ਇਹ ਜੋ ਦਮਗਜੇ ਮਾਰੇ ਜਾ ਰਹੇ ਸੀਗੇ ਕਿ ਇਹ ਨਹੀਂ ਪਤਾ ਲੱਗਣਾ ਕਿ ਕਿਹਨੇ ਖਰੀਦਿਆ ਹੈਗਾ ਤੇ ਕਿਹਨੂੰ ਦਿੱਤਾ ਹੈਗਾ, ਇਸ ਦਾ ਜਿਹੜਾ ਖੁਲਾਸਾ ਜਿਹੜਾ ਉਹ ਸਾਹਮਣੇ ਆ ਗਿਆ ਸੀ। ਫਿਰ ਇਸ ਤੋਂ ਬਾਅਦ ਲੋਕੇਸ਼ ਬੱਤਰਾ ਨਾਮ ਦੇ ਵਿਅਕਤੀ ਨੇ ਵੀ ਇਹ ਜਿਹੜੀ ਆਰ ਟੀ ਆਈ ਫਾਈਲ ਕੀਤੀ ਸੀਗੀ ਤੇ ਬਾਅਦ ਦੇ ਵਿੱਚ ਐਸ ਬੀ ਆਈ ਨੇ ਵੀ ਇਹ ਮੰਨ ਲਿਆ ਸੀਗਾ ਕਿ ਹਾਂ, ਇਸ ਤਰ੍ਹਾਂ ਦਾ ਇੱਕ ਸੀਰੀਅਲ ਨੰਬਰ ਹੈਗਾ ਤੇ ਇਸ ਸੀਰੀਅਲ ਨੰਬਰ ਤੋਂ ਬਿਨਾਂ ਐਸ ਬੀ ਆਈ ਨੂੰ ਇਸ ਗੱਲ ਦਾ ਪਤਾ ਨਹੀਂ ਲੱਗਣਾਗਾ ਕਿ ਕਿੰਨੇ ਇਲੈਕਟੋਰਲ ਬੌਂਡ ਖਰੀਦੇ ਗਏ ਆ ਤੇ ਕਿੰਨੀ ਰਕਮ ਦੇ ਖਰੀਦੇ ਗਏ। ਇਸ ਕਰਕੇ ਅਜਿਹਾ ਨੰਬਰ ਹੈਗਾ ਜਿਸ ਦੇ ਨਾਲ ਆ ਜਿਹੜਾ ਸਾਨੂੰ ਪਤਾ ਲੱਗਦਾ ਹੈਗਾ ਕਿ ਕਿਹੜੇ ਵਿਅਕਤੀ ਨੇ ਇਲੈਕਟੋਰਲ ਬੌਂਡ ਖਰੀਦੇ ਹੈਗੇ ਤੇ ਕਿਹਨੂੰ ਆ ਜਿਹੜੀ ਉਹ ਕਿਹੜੀ ਪਾਰਟੀ ਨੂੰ ਆ ਜਿਹੜੇ ਉਹ ਇਲੈਕਟੋਰਲ ਬੌਂਡ ਆ ਜਿਹੜੇ ਉਹ ਦਿੱਤੇ ਗਏ ਹੈਗੇ ਆ। ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਇਹ ਗੱਲ ਨਿਕਲ ਕੇ ਸਾਹਮਣੇ ਆਈ ਕਿ ਜੇਕਰ ਲਾ ਇਨਫੋਰਸਮੈਂਟ ਏਜੰਸੀ ਐਸ ਬੀ ਆਈ ਤੋਂ ਇਲੈਕਟੋਰਲ ਬੌਂਡ ਸੰਬੰਧੀ ਕੋਈ ਜਾਣਕਾਰੀ ਮੰਗਦੀ ਹੈਗੀ ਆ, ਤਾਂ ਇਸ ਲਈ ਆ ਜਿਹੜੀ ਐਸ ਬੀ ਆਈ ਆ ਜਿਹੜੀ ਉਹ ਪਾਬੰਦ ਹੋਵੇਗੀ। ਜਦੋਂ ਅਜਿਹੀਆਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਤਾਂ ਇਸ ਦੇ ਖਿਲਾਫ ਆ ਜਿਹੜਾ ਭਾਵੇਂ ਬਾਕੀ ਪਾਰਟੀਆਂ ਤਾਂ ਇਸ ਤਰੀਕੇ ਦੇ ਨਾਲ ਫੰਡ ਲੈਂਦੀਆਂ ਰਹੀਆਂ, ਕਿਉਂਕਿ ਕਾਂਗਰਸ ਪਾਰਟੀ ਨੇ ਵੀ ਲਿਆ ਸੀਗਾ ਇਸੇ ਤਰੀਕੇ ਦੇ ਨਾਲ ਫੰਡ, ਤ੍ਰਿਣਮੂਲ ਕਾਂਗਰਸ ਨੇ ਵੀ ਲਿਆ ਸੀਗਾ ਤੇ ਸਭ ਤੋਂ ਵੱਧ ਚੰਦਾ ਇਕੱਠਾ ਕੀਤਾ ਜਿਹੜਾ ਉਹ ਬੀਜੇਪੀ ਪਾਰਟੀ ਜੋ ਕਿ ਸੱਤਾ ਦੇ ਵਿੱਚ ਆ, ਉਸ ਨੇ ਵੀ ਆ ਜਿਹੜਾ ਇਸੇ ਤਰੀਕੇ ਦੇ ਨਾਲ ਆ ਜਿਹੜਾ ਫੰਡ ਬਹੁਤ ਵੱਡੇ ਪੱਧਰ ਦੇ ਉੱਤੇ ਆ ਜਿਹੜਾ ਉਹ ਹਾਸਲ ਕੀਤਾ ਸੀਗਾ। ਤੇ ਇਸ ਦੇ ਵਿੱਚ ਦਿੱਕਤ ਇਹ ਆਉਂਦੀ ਸੀਗੀ ਕਿ ਜਿੰਨੀਆਂ ਵੀ ਕੰਪਨੀਆਂ ਨੇ ਇਲੈਕਟੋਰਲ ਬੌਂਡ ਖਰੀਦੇ ਹੈਗੇ ਤੇ ਜਿਹੜੀਆਂ ਪਾਰਟੀਆਂ ਨੂੰ ਦਿੱਤੇ ਹੈਗੇ ਆ, ਭਾਵੇਂ ਇਹ ਕਿਹਾ ਗਿਆ ਸੀਗਾ ਕਿ ਇਸ ਦੀ ਜਾਣਕਾਰੀ ਆ ਜਿਹੜੀ ਉਹ ਕਿਸੇ ਨੂੰ ਹੋਣੀ ਨਹੀਂ ਗੀ, ਸਭ ਕੁਝ ਗੁਪਤ ਹੋਊਗਾ, ਪਰ ਜਦੋਂ ਸਾਰੀਆਂ ਦੀਆਂ ਸਾਰੀਆਂ ਗੱਲਾਂ ਜਿਹੜੀਆਂ ਹੌਲੀ ਹੌਲੀ ਸਾਹਮਣੇ ਆਉਂਦੀਆਂ ਗਈਆਂ ਤਾਂ ਇਸ ਦੇ ਸਬੰਧ ਦੇ ਵਿੱਚ ਆ ਜਿਹੜਾ ਸੀ ਪੀ ਐਮ ਅਤੇ ਏ ਡੀ ਆਰ ਨੇ ਆ ਜਿਹੜਾ ਉਹ ਇੱਕ ਪਟੀਸ਼ਨ ਪਾਈ ਹੈਗੀ ਆ ਤੇ ਪੱਚੀ ਫਰਵਰੀ ਵੀਹ ਸੌ ਚੌਵੀ ਨੂੰ ਆ ਜਿਹੜਾ ਇਲੈਕਟੋਰਲ ਬੌਂਡ ਨੂੰ ਗੈਰ ਸੰਵਿਧਾਨਕ ਆ ਜਿਹੜਾ ਉਹ ਕਰਾਰ ਦੇ ਦਿੱਤਾ ਗਿਆ ਸੀਗਾ। ਸਾਡੇ ਦੇਸ਼ ਦੇ ਵਿੱਚ ਗਊ ਰੱਖਿਆ ਦੇ ਨਾਮ ਦੇ ਉੱਤੇ ਜਿਹੜੀਆਂ ਬਹੁਤ ਵਾਰੀ ਭੀੜਾਂ ਨੇ ਇਕੱਤਰਿਤ ਹੋ ਕੇ ਜਿਹੜਾ ਬਹੁਤ ਸਾਰੇ ਦਲਿਤਾਂ ਦਾ ਤੇ ਬਹੁਤ ਸਾਰੇ ਮੁਸਲਮਾਨ ਲੋਕਾਂ ਦਾ ਜਿਹੜਾ ਉਹ ਉਹ ਖੂਨ ਵਹਾਇਆ ਹੈਗਾ। ਤੇ ਕਾਫੀ ਵਾਰੀ ਆ ਜਿਹੜੀ ਮੌਬ ਲਿੰਚਿੰਗ ਆ ਜਿਹੜੀਆਂ ਇਹ ਖਬਰਾਂ ਤੁਸੀਂ ਆਮ ਹੀ ਸੁਣੀਆਂ ਹੋਣੀਆਂ ਕਿ ਫਲਾਨੇ ਬੰਦੇ ਕੋਲੇ, ਫਲਾਨੇ ਦਲਿਤ ਕੋਲੇ, ਫਲਾਨੇ ਮੁਸਲਮ ਕੋਲੇ ਆ ਜਿਹੜਾ ਉਹ ਬੀਫ ਸੀਗਾ, ਇਸ ਵਜ੍ਹਾ ਕਰਕੇ ਜਿਹੜਾ ਭੀੜ ਨੇ ਆ ਜਿਹੜਾ ਉਹਨੂੰ ਕੁੱਟ-ਕੁੱਟ ਕੇ ਮਾਰ ਦਿੱਤਾ। ਤੇ ਮੋਦੀ ਸਰਕਾਰ ਵੀ ਆ ਜਿਹੜੀ ਗਊ ਨੂੰ ਆ ਜਿਹੜੀ ਉਹ ਰਾਸ਼ਟਰੀ ਪਸ਼ੂ ਆ ਜਿਹੜੀ ਉਹ ਮੰਨਦੀ ਹੈਗੀ ਆ, ਮਾਤਾ ਦਾ ਜਿਹੜਾ ਉਹਨਾਂ ਨੇ ਆ ਜਿਹੜਾ ਇਸ ਨੂੰ ਦਰਜਾ ਦਿੱਤਾ ਹੋਇਆ ਤੇ ਇਸ ਦੇ ਨਾਮ ਦੇ ਉੱਤੇ ਜਿਹੜੀ ਉਹ ਵੱਡੀ ਸਿਆਸਤ ਹੁੰਦੀ ਹੈਗੀ ਆ।
ਪਰ ਇਸ ਦੇ ਨਾਮ ਦੇ ਉੱਤੇ ਸਿਆਸਤ ਕਰਨ ਵਾਲੀ ਇਸੇ ਪਾਰਟੀ ਨੇ, ਮੋਦੀ ਸਰਕਾਰ ਨੇ, ਜੋ ਗਊ ਨੂੰ ਆਪਣੀ ਮਾਂ ਮੰਨਦੀ ਹੈਗੀ ਆ, ਇਸ ਦੇ ਨਾਮ ਦੇ ਉੱਤੇ ਵੀ ਜਿਹੜਾ ਵੱਡੇ ਪੱਧਰ ਦੇ ਉੱਤੇ ਚੰਦਾ ਜਿਹੜਾ ਉਹ ਹੜੱਪ ਕੀਤਾ ਹੈਗਾ ਤੇ ਉਸੇ ਦੇ ਮਾਸ ਆ ਜਿਹੜਾ ਉਹ ਵੇਚਣ ਵਾਲੀ ਕੰਪਨੀ ਤੋਂ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਆ ਜਿਹੜਾ ਉਹ ਫੰਡ ਆ ਜਿਹੜਾ ਉਹ ਇਕੱਤਰਿਤ ਕੀਤਾ ਹੈਗਾ ਤੇ ਉਹਨਾਂ ਤੋਂ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਚੰਦਾ ਜਿਹੜਾ ਉਹ ਹਾਸਲ ਕੀਤਾ ਹੈਗਾ। ਇਲਾਨਾ ਗਰੁੱਪ ਇਲਾਨਾ ਗਰੁੱਪ ਜੋ ਕਿ ਦੇਸ਼ ਦੇ ਵਿੱਚ ਬੀਫ ਅਤੇ ਫੂਡ ਪ੍ਰੋਸੈਸ ਦਾ ਜਿਹੜੇ ਉਹ ਕਾਰੋਬਾਰ ਕਰਨ ਵਾਲੀ ਕੰਪਨੀ ਹੈਗੀ ਆ, ਤੇ ਪਿਛਲੇ ਸਮੇਂ ਦੇ ਦੌਰਾਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਆ ਜਿਹੜਾ ਇਸ ਕੰਪਨੀ ਦੇ ਸੌ ਥਾਵਾਂ ਦੇ ਉੱਤੇ ਜਿਹੜੀ ਵੱਡੇ ਪੱਧਰ ਦੇ ਉੱਤੇ ਛਾਪੇਮਾਰੀ ਕੀਤੀ ਗਈ ਅਤੇ ਇਨਕਮ ਟੈਕਸ ਡਿਪਾਰਟਮੈਂਟ ਦਾ ਇਹ ਕਹਿਣਾ ਸੀਗਾ ਕਿ ਇਸ ਕੰਪਨੀ ਨੇ ਆ ਜਿਹੜਾ ਉਹ ਦੋ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਉਹ ਵੱਡੇ ਪੱਧਰ ਦੇ ਉੱਤੇ ਘਪਲਾ ਕੀਤਾ ਹੈਗਾ। ਪਰ ਜਦੋਂ ਹੀ ਇਲੈਕਟੋਰਲ ਬੌਂਡ ਬਾਰੇ ਆ ਜਿਹੜੀ ਜਾਣਕਾਰੀ ਜਨਤਕ ਹੋਈ ਤਾਂ ਇਸੇ ਹੀ ਕੰਪਨੀ ਨੇ ਆ ਜਿਹੜਾ ਪਿਛਲੇ ਸਮੇਂ ਦੇ ਦੌਰਾਨ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਫੰਡ ਆ ਜਿਹੜਾ ਉਹ ਬੀਜੇਪੀ ਨੂੰ ਦਿੱਤਾ। ਬੀਜੇਪੀ ਨੂੰ ਆ ਜਿਹੜਾ ਇਹਨਾਂ ਨੇ ਪੰਜ ਕਰੋੜ ਦਿੱਤਾ ਅਤੇ ਨਾਲ ਹੀ ਲੱਗਦੀ ਆ ਜਿਹੜੀ ਹਿੰਦੂਆਂ ਦੀ ਵੱਡੀ ਪਾਰਟੀ ਅਖਵਾਉਣ ਵਾਲੀ ਸ਼ਿਵ ਸੈਨਾ ਹੈਗੀ ਆ, ਉਸ ਉਹ ਵੀ ਹੈ ਜਿਹੜੀ ਗਊ ਰੱਖਿਆ ਦੇ ਨਾਮ ਦੇ ਉੱਤੇ ਕਾਫੀ ਨਾਅਰੇ ਲਾਉਂਦੀ ਹੈਗੀ ਆ, ਉਸ ਨੂੰ ਵੀ ਆ ਜਿਹੜਾ ਇਸ ਕੰਪਨੀ ਨੇ ਦੋ ਕਰੋੜ ਦਾ ਜਿਹੜਾ ਉਹ ਚੰਦਾ ਦਿੱਤਾ ਹੈਗਾ। ਇਸ ਤੋਂ ਬਾਅਦ ਮੇਗਾ ਇੰਜੀਨੀਅਰਿੰਗ ਇਨਫਰਾਸਟ੍ਰਕਚਰ ਕੰਪਨੀ ਹੈਗੀ ਆ, ਜੋ ਕਿ ਵੱਡੇ ਪੱਧਰ ਦੇ ਉੱਤੇ ਇਰੀਗੇਸ਼ਨ ਦੇ ਪ੍ਰੋਜੈਕਟ ਆ ਜਿਹੜੀ ਉਹ ਸਾਂਭਦੀ ਹੈਗੀ ਆ। ਤਾਂ ਇਸ ਕੰਪਨੀ ਨੇ ਆ ਜਿਹੜਾ ਸਭ ਤੋਂ ਵੱਧ ਦੂਜੇ ਨੰਬਰ ਦੇ ਉੱਤੇ ਚੰਦਾ ਦਿੱਤਾ ਹੈਗਾ। ਨੌ ਸੌ ਛਿਆਹਠ ਕਰੋੜ ਦਾ ਜਿਹੜਾ ਚੰਦਾ ਹੈਗਾ ਉਹ ਇਸ ਕੰਪਨੀ ਨੇ ਆ ਜਿਹੜਾ ਇਸ ਪਾ ਵੱਖ-ਵੱਖ ਪਾਰਟੀਆਂ ਨੂੰ ਆ ਜਿਹੜਾ ਦਿੱਤਾ ਤੇ ਇਸ ਨੇ ਵੀ ਆ ਜਿਹੜਾ ਬੀਜੇਪੀ ਪਾਰਟੀ ਨੂੰ ਆ ਜਿਹੜਾ ਉਹ ਸਭ ਤੋਂ ਵੱਧ ਚੰਦਾ ਜਿਹੜਾ ਉਹ ਦਿੱਤਾ ਹੈਗਾ। ਤੇ ਇਸੇ ਹੀ ਕੰਪਨੀ ਨੂੰ ਆ ਜਿਹੜਾ ਅਜੋਕੇ ਸਮੇਂ ਦੇ ਵਿੱਚ ਤੇਲੰਗਾਨਾ ਗੋਦਾਵਰੀ ਨਦੀ ਤੇ ਕਲੇਸ਼ਵਰ ਲਿਫਟ ਇਰੀਗੇਸ਼ਨ ਪ੍ਰੋਜੈਕਟ ਆ ਜਿਹੜਾ ਉਹ ਇਹੀ ਕੰਪਨੀ ਆ ਜਿਹੜੀ ਅਜੋਕੇ ਸਮੇਂ ਦੇ ਵਿੱਚ ਉਹ ਸੰਭਾਲ ਰਹੀ ਹੈਗੀ ਆ। ਇਸ ਤੋਂ ਬਾਅਦ ਵੇਦਾਂਤਾ ਦਾ ਨਾਂ, ਜੋ ਕਿ ਐਨਰਜੀ ਸੈਕਟਰ ਦੇ ਨਾਲ ਜੁੜੀ ਹੋਈ ਆ, ਜੋ ਕਿ ਸੋਲਰ ਸੋਲਰ ਦਾ ਕੰਮ ਕਰਦੀ ਹੈਗੀ ਆ, ਵੱਖ-ਵੱਖ ਏਰੀਆਂ ਦੇ ਵਿੱਚੋਂ ਆ ਜਿਹੜਾ ਕੋਲਾ ਕੱਢਣ ਦਾ ਕੰਮ ਕਰਦੀ ਹੈਗੀ ਆ, ਹੋਰ ਜਿੰਨੇ ਵੀ ਐਨਰਜੀ ਦੇ ਨਾਲ ਜੁੜੇ ਹੋਏ ਸੈਕਟਰ ਹੈਗੇ ਆ ਉਹਨਾਂ ਦੇ ਵਿੱਚ ਆ ਜਿਹੜੀ ਕੰਮ ਕਰਦੀ ਹੈਗੀ ਆ। ਤੇ ਆਦਿਵਾਸੀ ਤਬਕੇ ਨੂੰ ਆ ਜਿਹੜਾ ਇਸੇ ਕੰਪਨੀ ਨੇ ਆ ਜਿਹੜਾ ਸਭ ਤੋਂ ਵੱਧ ਕਹਿ ਲਈਏ ਕਿ ਆਦਿਵਾਸੀ ਕਬੀਲਿਆਂ ਨੂੰ ਉਜਾੜਨ ਦੇ ਵਿੱਚ ਇਸ ਕੰਪਨੀ ਦਾ ਜਿਹੜਾ ਸਭ ਤੋਂ ਵੱਡਾ ਹੱਥ ਹੈਗਾ। ਤੇ ਇਸ ਕੰਪਨੀ ਨੇ ਵੀ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਜਿਹੜੀਆਂ ਪਾਰਟੀਆਂ ਨੂੰ ਉਹ ਫੰਡ ਦਿੱਤਾ ਹੈਗਾ। ਇਸ ਕੰਪਨੀ ਨੇ ਆ ਜਿਹੜਾ ਚਾਰ ਸੌ ਦੋ ਕਰੋੜ ਦੇ ਆ ਜਿਹੜੇ ਉਹ ਬੌਂਡ ਖਰੀਦੇ ਹੈਗੇ ਤੇ ਇਹਦੇ ਵਿੱਚੋਂ ਦੋ ਸੌ ਛੱਬੀ ਕਰੋੜ ਆ ਜਿਹੜੇ ਉਹ ਕੱਲੀ ਭਾਜਪਾ ਨੂੰ ਚੰਦਾ ਦਿੱਤਾ ਹੈਗਾ। ਤੇ ਇਸ ਕੰਪਨੀ ਦੇ ਉੱਤੇ ਵੀ ਆ ਜਿਹੜਾ ਦੋ ਹਜ਼ਾਰ ਅਠਾਰਾਂ ਤੋਂ ਆ ਜਿਹੜੀ ਉਹ ਈਡੀ ਦੀ ਆ ਜਿਹੜੀ ਉਹ ਕਾਰਵਾਈ ਚੱਲ ਰਹੀ ਹੈਗੀ ਆ। ਪਰ ਇਸ ਤਰ੍ਹਾਂ ਚੰਦਾ ਦੇਣ ਦੇ ਨਾਲ ਆ ਜਿਹੜੀ ਈਡੀ ਦੀ ਕਾਰਵਾਈ ਆ ਜਿਹੜੀ ਥੋੜ੍ਹੀ ਜਿਹੀ ਢਿੱਲੀ ਮੱਠੀ ਆ ਜਿਹੜੀ ਉਹ ਪੈ ਜਾਂਦੀ ਹੈਗੀ ਆ। ਇਸ ਤੋਂ ਬਾਅਦ ਰਿਲਾਇੰਸ ਦੇ ਨਾਲ ਜੁੜੀਆਂ ਕੰਪਨੀਆਂ ਜਿਨ੍ਹਾਂ ਦੇ ਵਿੱਚ ਕੁਇਕ ਅਤੇ ਹੋਰ ਕਈ ਕੰਪਨੀਆਂ ਹੈਗੀਆਂ, ਉਹਨਾਂ ਨੇ ਜਿਹੜਾ ਚਾਰ ਸੌ ਦਸ ਕਰੋੜ ਦਾ ਚੰਦਾ ਜਿਹੜਾ ਉਹ ਦਿੱਤਾ ਹੈਗਾ ਤੇ ਤਿੰਨ ਸੌ ਪਝੱਤਰ ਕਰੋੜ ਦਾ ਚੰਦਾ ਜਿਹੜਾ ਇਹਨਾਂ ਨੇ ਇਕੱਲਾ ਬੀਜੇਪੀ ਨੂੰ ਦਿੱਤਾ ਹੈਗਾ। ਡੀਐਲਐਫ ਨੇ ਜਿਹੜਾ ਇੱਕ ਸੌ ਤੀਹ ਕਰੋੜ ਦੇ ਚੰਦੇ ਆ ਜਿਹੜੇ ਉਹ ਖਰੀਦੇ ਹੈਗੇ ਆ ਤੇ ਦੋ ਹਜ਼ਾਰ ਉੱਨੀ ਤੋਂ ਆ ਜਿਹੜਾ ਇਹਨਾਂ ਦੇ ਉੱਤੇ ਵੀ ਆ ਜਿਹੜੀ ਸੀਬੀਆਈ ਦੀ ਜਾਂਚ ਆ ਜਿਹੜੀ ਉਹ ਚੱਲ ਰਹੀ ਹੈਗੀ ਆ। ਪਰ ਜਦੋਂ ਹੀ ਕੋਈ ਵੀ ਪਾਰਟ ਕੰਪਨੀ ਆ ਜਿਹੜੀ ਉਹ ਕਿਸੇ ਵੀ ਪਾਰਟੀ ਨੂੰ ਸੱਤਾ ਦੇ ਵਿੱਚ ਖਾਸ ਤੌਰ ਦੇ ਉੱਤੇ ਰਹਿਣ ਵਾਲੀ ਪਾਰਟੀ ਨੂੰ, ਬੀਜੇਪੀ ਨੂੰ, ਜਦੋਂ ਵੀ ਇਹਨਾਂ ਕੰਪਨੀਆਂ ਨੇ ਚੰਦਾ ਦਿੱਤਾ ਤਾਂ ਉਦੋਂ ਉਦੋਂ ਹੀ ਆ ਜਿਹੜਾ ਈਡੀ ਨੇ, ਸੀਬੀਆਈ ਨੇ ਆ ਜਿਹੜਾ ਆਪਦੇ ਆਪਦੇ ਪੈਰ ਆ ਜਿਹੜੇ ਉਹ ਪਿਛਾਂਹ ਨੂੰ ਖਿੱਚ ਲਏ ਹੈਗੇ ਆ।